ਤਾਂ ਟਰੈਕਟਰ ਨੂੰ ਤੁਸੀਂ ਬਈ ਆਪ ਹੀ ਗਰਮ ਕਰਤਾ ਵੱਡੇ ਭਾਈ। ਇਹ ਤਾਂ ਯਾਰ ਬਾਈ ਜੀ, ਉਹ ਦੇਖੋ ਹੁਣ ਭੱਠੀ ਕਿਵੇਂ ਗਰਮ ਹੋ ਰਹੀ ਹੈ ਬਾਈ, ਧੂੰਆਂ ਕੱਢੀ ਜਾਂਦੇ, ਤੁਸੀਂ ਤਾਂ ਟਰੈਕਟਰ ਗਰਮ ਕਰ ਹੋ ਗਈ। ਜਦੋਂ ਤੋਂ ਆਪਾਂ ਇਹਨੂੰ ਗਰਮ ਕਰਤਾ, ਇਹਦੀ ਲਾਈਫ ਖਤਮ ਹੈ। ਇਹ ਕੱਚਾ ਕੰਪਨੀ ਭੇਜਦੇ, ਫਿਰ ਤਾਂ ਰੋਜ਼ ਕੰਪਨੀ ਟਰੈਕਟਰ ਵਾਪਸ ਜਾਈ ਜਾਇਆ ਕਰਨ ਗਰਮ ਹੋ ਹੋ ਕੇ। ਹੋਰ ਵੀਰੇ ਕੀ ਹਾਲ ਹੈ?
ਠੀਕ ਹੈ ਬਾਈ ਮੰਨੇ, ਕਿਵੇਂ ਆ?
ਠੀਕ ਠਾਕ। ਕੀ ਕਰਨ ਲੱਗ ਰਹੇ ਹੋ ਬਾਈ?
ਬਾਈ ਇਹ ਟਰੈਕਟਰ ਜਿਹਾ ਨਵਾਂ ਲਿਆਂਦਾ ਸੀ ਤੇ ਨਾ ਰਮਾ ਕਰੀ ਜਾਂਦੇ ਆ ਕਿ ਮੂਹਰੇ ਅਖਬਾਰ ਲਾ ਕੇ ਟਰੈਕਟਰ ਨੂੰ ਗਰਮ ਕਰਦੇ ਆ। ਜਿਵੇਂ ਸਾਰੇ ਕਹਿ ਦਿੰਦੇ ਆ, ਕਹਿੰਦੇ ਜਦੋਂ ਇੱਕ ਵਾਰੀ ਨਵਾਂ ਲਿਆਵੇ ਤਾਂ ਕਹਿੰਦੇ ਟਰੈਕਟਰ ਅਖਬਾਰ ਲਾ ਕੇ ਗਰਮ ਕਰਨਾ ਚਾਹੀਦਾ ਮੂਹਰੋਂ, ਕਿ ਲਾਲਚ ਲੈ ਕੇ ਜਾਓ ਇਹਨੂੰ ਪੂਰਾ।
ਅੱਛਾ,
ਹਾਂ ਹਾਂ ਹਾਂ, ਮੂਹਰੇ ਅਖਬਾਰ ਲਾ ਰੱਖੀ ਰੇਡੀਏਟਰ ਤੇ, ਤੇ ਵਾਹਵਾ ਟਾਈਮ ਹੋ ਗਿਆ ਚੱਲਦੇ ਨੂੰ।
ਲਾਲਚ ਲੈ ਕੇ ਜਾਓ ਯਾਰ, ਮੂਹਰੇ ਅਖਬਾਰ ਲਾ ਰੱਖੀ ਹੈ। ਅੱਛਾ ਯਾਰ,
ਹੁਣ ਦੇਖਦੇ ਆ ਆਪਾਂ ਕੀ ਕਹਾਣੀ ਬਣਦੀ ਹੈ ਨਾ।
ਹਾਂ ਯਾਰ, ਐ ਤਾਂ ਯਾਰ ਕੰਮ ਗਲਤ ਹੋ ਜਾਊਗਾ ਯਾਰ।
ਕਿਵੇਂ ਬਾਈ?
ਯਾਰ ਨਹੀਂ, ਇਹ ਤਾਂ ਅਖਬਾਰ ਵਾਲਾ ਕੰਮ ਤਾਂ ਗਲਤ ਹੈ ਯਾਰ ਵੀਰੇ।
ਨਹੀਂ ਯਾਰ, ਬੜੇ ਬੰਦੇ ਕਹਿੰਦੇ ਆ, ਕਹਿੰਦੇ ਯਾਰ ਐਂ ਕਰਨਾ ਚਾਹੀਦਾਗਾ, ਕਈ ਮਿਸਤਰੀ ਵੀ ਕਹਿੰਦੇ ਆ।
ਨਾ ਯਾਰ, ਨਾ ਵੀਰੇ ਯਾਰ, ਇਹ ਤਾਂ ਕੰਮ ਗਲਤ ਆ ਯਾਰ।
ਹੈਂ?
ਅਖਬਾਰ ਵਾਲਾ ਕੰਮ ਤਾਂ ਗਲਤ ਹੋ ਜਾਊਗਾ ਵੀਰੇ ਯਾਰ। ਇਹ ਤਾਂ ਬਾਈ ਜੀ ਯਾਰ ਆਪਣਾ ਟਰੈਕਟਰ ਹੀਟ ਹੋ ਜਾਊਗਾ ਯਾਰ।
ਅੱਛਾ, ਫਿਰ ਦੇਖੀਏ ਚੱਲ ਕੇ ਆਪਾਂ।
ਇਹਨੂੰ ਬਾਈ ਅਖਬਾਰ ਲਾ ਦੋ ਯਾਰ।
ਹੈਂ, ਅਖਬਾਰ ਲਾ ਦਈਏ?
ਹਾਂ, ਉਹ ਤਾਂ ਬਾਈ ਹੀਟ ਹੋ ਜਾਊਗਾ ਟਰੈਕਟਰ ਯਾਰ। ਇਹ ਤਾਂ ਵੀਰੇ ਆਪਾਂ ਆਪ ਹੀ ਟਰੈਕਟਰ ਨੂੰ ਗਰਮ ਕਰ ਦਾਂਗੇ ਯਾਰ।
ਵਾਕਈ ਬਈ ਯਾਰ ਲਾਲਚ ਫਿਰਦਾ ਇਹਦਾ।
ਲਾਲਚ ਵੜ ਗਿਆ ਬਾਈ। ਬਾਈ ਫਿਰ ਹੋ ਗਿਆ ਕੰਮ ਇਹਦਾ ਤਾਂ।
ਹਾਂ ਲੈ ਲੈ।
ਇਹਦਾ ਕੰਮ ਤਾਂ ਵੀਰੇ ਹੋ ਗਿਆ ਯਾਰ। ਇਹਦਾ ਤਾਂ ਵੀਰੇ ਫਿਰ ਕੰਮ ਹੋ ਗਿਆ ਜੇ ਲਾਲਚ ਵੜ ਗਿਆ। ਇਹ ਤਾਂ ਯਾਰ ਇੱਧਰ ਦੀ ਵੀ ਵੀਰੇ ਪਾਣੀ ਜਿਹਾ ਕੱਢਣ ਲਾਤਾ ਤੁਸੀਂ ਯਾਰ। ਆਹ ਨਾ ਨਾ ਵੱਡੇ ਭਾਈ ਯਾਰ, ਆਹ ਕੰਮ ਨਾ ਕਰੋ ਯਾਰ। ਆਹ ਚੀਜ਼ ਤਾਂ ਬਹੁਤ ਗਲਤ ਕਰ ਰੱਖਿਆ ਤੁਸੀਂ ਯਾਰ। ਇਹ ਤਾਂ ਯਾਰ ਮੇਰਾ ਵੀਰ ਯਾਰ, ਤਾਂ ਟਰੈਕਟਰ ਨੂੰ ਤੁਸੀਂ ਬਈ ਆਪ ਹੀ ਗਰਮ ਕਰਤਾ ਵੱਡੇ ਭਾਈ। ਇਹ ਤਾਂ ਯਾਰ ਆਪਾਂ ਗੱਲ ਇਹ ਹੁੰਦੀ ਹੈ ਵੀਰੇ ਵੀ ਯਾਰ ਆਪਾਂ ਟਰੈਕਟਰ ਨੂੰ ਕਈ ਹੁੰਦੇ ਆ ਹਨਾ ਯਾਰ ਵੀ ਗਰਮ ਕਰ ਦੋ ਟਰੈਕਟਰ ਨੂੰ, ਆ ਗਿਆ ਨਵਾਂ ਆ ਗਿਆ ਤਾਂ ਉਹਨੂੰ ਗਰਮ ਕਰ ਦੋ, ਠੀਕ ਹੈ ਵੀਰੇ ਯਾਰ।
ਹੂੰ ਤੇ ਬਈ ਇਹ ਕਿਉਂ ਕਹਿੰਦੇ, ਮਤਲਬ ਹਰ ਬੰਦਾ ਆਪਾਂ ਦੇਖੀਏ ਪਿੰਡ ਦੇ ਵਿੱਚ ਨਵਾਂ ਟਰੈਕਟਰ ਲਿਆਉਂਦਾ ਉਹ ਐਂ ਕਰਦਾਗਾ ਹਨਾ?
ਨਹੀਂ ਵੀਰੇ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਆਪਣੇ ਨਾਲੋਂ ਪਹਿਲਾਂ ਕਈ ਗੁਣਾ ਤਾਂ ਇਹਦੀ ਕੰਪਨੀ ਤਾਕਤ ਖਿੱਚ ਕੇ ਦਿੰਦੀ ਆ ਆਪਾਂ ਨੂੰ, ਠੀਕ ਹੈ।
ਹੂੰ
ਇਹ ਜਦੋਂ ਵੀਰੇ ਆਪਾਂ ਇਹਦੇ ਮੂਹਰੇ ਅਖਬਾਰ ਲਾ ਕੇ ਇਹਨੂੰ ਗਰਮ ਕਰਤਾ, ਇਹ ਸਮਝ ਲੈ ਟਰੈਕਟਰ ਹੀਟ ਹੋ ਗਿਆ ਵੀਰੇ।
ਹੂੰ
ਹੀਟ ਹੋਣ ਤੋਂ ਬਾਅਦ ਵੀਰੇ ਇੰਜਨ ਖਤਮ ਹੋ ਜਾਊਗਾ, ਕਿਉਂਕਿ ਇਹ ਐਤਕੀ ਨਾ ਮਗਲੈਲ ਚੱਕੂਗਾ, ਉਹਨੂੰ ਚੱਕ ਜਾਊਗਾ। ਇਹਦੇ ਵੀਰੇ ਕਦੇ ਵੀ ਇਹਦੇ ਮੂਹਰੇ ਅਖਬਾਰ ਨਾ ਲਾਓ, ਇਹਨੂੰ ਗਰਮ ਕਰੋ, ਤੂੜੀ ਵਾਲੀ ਤੇ ਲਾਓ ਚਾਹੇ ਕਾਸੇ ਤੇ ਲਾਓ, ਇਹਦੀ ਜਾਲੀ ਝਾੜ ਕੇ ਰੱਖੋ, ਇਹਨੂੰ ਇਸੇ ਤਰ੍ਹਾਂ ਹੀ ਗਰਮ ਕਰੋ,
ਠੀਕ ਹੈ, ਮਤਲਬ ਚਲਾਓ ਜ਼ਿਆਦਾ ਤੋਂ ਜ਼ਿਆਦਾ ਟਰੈਕਟਰ।
ਜ਼ਿਆਦਾ ਤੋਂ ਜ਼ਿਆਦਾ ਚਲਾਓ ਇਹਨੂੰ ਬਾਈ। ਇਹਦੇ ਭੱਠੀ ਦਾ ਰੰਗ ਉੱਡ ਜਾਊਗਾ ਬਾਈ ਜੀ। ਉਹ ਦੇਖੋ ਹੁਣ ਭੱਠੀ ਕਿਵੇਂ ਗਰਮ ਹੋ ਰਹੀ ਹੈ ਬਾਈ, ਧੂੰਆਂ ਕੱਢੀ ਜਾਂਦੇ, ਤੁਸੀਂ ਤਾਂ ਟਰੈਕਟਰ ਗਰਮ ਕਰਤਾ ਇਹ ਤਾਂ ਯਾਰ। ਇਹ ਤਾਂ ਪਾਪ ਹੀ ਖਤਮ ਕਰਤਾ ਯਾਰ।
ਹੂੰ ਤੇ ਫਿਰ ਆਪਾਂ ਕੰਪਨੀ ਵਾਲਿਆਂ ਤੋਂ ਵਾਰੰਟੀ ਭਾਲਦੇ ਆ ਟਰੈਕਟਰ ਆਪ ਗਰਮ ਕਰਕੇ ਨਾ।
ਕੰਪਨੀ ਫਿਰ ਆਪਾਂ ਨੂੰ ਗਾਰੰਟੀ ਦੇਊਗੀ ਕਾਹਦੀ ਬਾਈ?
ਤੇ ਬਈ ਜਦੋਂ ਆਪਾਂ ਟਰੈਕਟਰ ਆਪ ਗਰਮ ਕਰ ਦਿੰਦੇ ਆ ਹਨਾ, ਫਿਰ ਇਹਦੀ ਇੰਜਨ ਦੀ ਲਾਈਫ ਦੇ ਕੀ ਫਰਕ ਪੈਂਦਾ?
ਹਾਂ ਹਾਂਜੀ,
ਹੁਣ ਉਹ ਫਿਰ ਮੂਰਖ ਬੰਦੇ ਆ ਜਿਹੜੇ ਕਹਿ ਦਿੰਦੇ ਆ ਯਾਰ ਅਖਬਾਰ ਲਾ ਕੇ ਗਰਮ ਕਰੋ।
ਇਹਦੀ ਲਾਈਫ ਵੀਰੇ ਖਤਮ ਹੋ ਗਈ ਜਦੋਂ ਤੋਂ ਆਪਾਂ ਇਹਨੂੰ ਗਰਮ ਕਰਤਾ, ਇਹਦੀ ਲਾਈਫ ਖਤਮ ਹੈ, ਇਹਦੀ ਕੋਈ ਲਾਈਫ ਨਹੀਂ, ਉਸ ਤੋਂ ਬਾਅਦ ਖਤਮ ਹੋ ਜਾਊਗਾ ਇਹ।
ਠੀਕ ਹੈ। ਤੇ ਫਿਰ ਜੇਕਰ ਆਪਾਂ ਰਵਾਂ ਕਰਨਾ ਹੋਵੇ ਟਰੈਕਟਰ ਕਈ, ਫਿਰ ਉਹ ਕਿਵੇਂ ਕਰਨਾ ਚਾਹੀਦਾ ਆਪਾਂ ਨੂੰ?
ਉਹ ਰਮਾ ਵੀਰੇ ਇਹਨੂੰ ਐਸੇ ਤਰ੍ਹਾਂ ਹੀ ਬਾਹੋ, ਕੰਪਨੀ ਰਮਾ ਕਰਕੇ ਭੇਜਦੀ ਆਪਣੇ ਕੋਲੇ, ਆਪਾਂ ਰਮਾ ਕਰਨ ਦਾ ਤਾਂ ਕੋਈ ਮਤਲਬ ਹੀ ਇਹਨੂੰ, ਜਿੱਥੇ ਮਰਜ਼ੀ ਆਉਣ ਸਾਰ ਲੋਡ ਤੇ ਲਾ ਦਿਓ ਇਹਨੂੰ, ਕੋਈ ਇਹ ਗਰਮ ਨਹੀਂ ਹੋਊਗਾ, ਕੁਝ ਨਹੀਂ ਹੁੰਦਾ ਇਹਨੂੰ।
ਅੱਛਾ, ਪਹਿਲੀ ਗੱਲ ਤਾਂ ਠੀਕ ਹੈ, ਠੀਕ ਹੈ।
ਐਸੇ ਤਰ੍ਹਾਂ ਹੀ ਗਰਮ ਕਰੋ ਇਹਨੂੰ, ਕੁਝ ਵੀ ਨਹੀਂ ਹੁੰਦਾ। ਜਦੋਂ ਆਪਾਂ ਆਪ ਗਰਮ ਕਰਤਾ ਉਦੋਂ ਖਤਮ ਹੈ ਇਹ।
ਇੱਕ ਵਾਰ
ਹੁਣ ਇਹਦੀ ਲਾਈਫ ਨਹੀਂ ਹੈਗੀ ਵੀਰੇ ਇਸ ਟਰੈਕਟਰ ਦੀ, ਤੁਹਾਡੇ ਦੀ, ਇਹ ਖਤਮ ਹੋ ਰਿਹਾ। ਮੰਨ ਲਓ ਵੀ ਮੰਨ ਲਓ ਤੁਸੀਂ ਗਰਮ ਹੀ ਕਰਤਾ ਵੀਰੇ, ਖਤਮ ਹੋ ਗਿਆ ਇਹ।
ਠੀਕ ਹੈ,
ਇਹ ਆਪ ਹੀ ਆਪਾਂ ਗਰਮ ਕਰਤਾ ਵੀਰ ਮੇਰੇ, ਤਾਂ ਖਤਮ ਹੋ ਗਿਆ ਮਾਮਲਾ ਇਹਦਾ। ਇਹ ਤਾਂ ਵੀਰੇ ਜਦੋਂ ਪਿਸਟਮ ਹੁੰਦੇ ਆ ਅਲਮੋਨੀਅਮ ਦੇ, ਉਹ ਰਿੰਗ ਹੁੰਦੇ ਆ ਭਰਤ ਦੇ, ਠੀਕ ਹੈ, ਪਿਸਟਮ ਇਕੱਠੇ ਹੋ ਜਾਂਦੇ ਆ। ਇਕੱਠੇ ਹੋਣ ਤੋਂ ਬਾਅਦ ਵੀਰੇ ਉਹਨਾਂ ਦੀ ਪੂਰੀ ਤੜ ਨਹੀਂ ਰਹਿੰਦੀ, ਠੀਕ ਹੈ, ਉਹ ਤੜ ਨਹੀਂ ਰਹਿੰਦੀ ਜਦੋਂ ਵੀਰੇ ਉਹ ਮਗਲੈਲ ਚੱਕਣ ਲੱਗ ਜਾਂਦਾ।
ਠੀਕ ਹੈ, ਠੀਕ ਹੈ,
ਇਹ ਉਨੀ ਪੂਰੀ ਹੁਣ ਤਾਕਤ ਵੀ ਨਹੀਂ ਲਾਉਂਦਾ, ਮਗਲੈਲ ਖਾਊਗਾ।
ਠੀਕ ਹੈ। ਇਹਦਾ ਮਤਲਬ ਆਪਾਂ ਨੂੰ ਟਰੈਕਟਰ ਦਾ ਸਾਹ ਨਹੀਂ ਬੰਦ ਕਰਨਾ ਚਾਹੀਦਾ ਨਾ।
ਸਾਹ ਨਹੀਂ, ਟਰੈਕਟਰ ਕਦੇ ਵੀ ਰੈਡੀਟਰ ਬੰਦ ਨਹੀਂ ਕਰਨਾ ਚਾਹੀਦਾ ਵੀਰੇ। ਰੈਡੀਟਰ ਬੰਦ ਕਰਕੇ ਤਾਂ ਆਪਾਂ ਯਾਰ ਵੀਰੇ ਆਪ ਹੀ ਗਰਮ ਕਰਦੇ ਇਹਨੂੰ।
ਕਿਉਂਕਿ ਅੱਜ ਕੱਲ੍ਹ ਕੰਪਨੀਆਂ ਦੇ ਵਿੱਚ ਨਵਾਂ ਤਕਨੀਕਾਂ ਆ ਗਈਆਂ ਕਿ ਟਰੈਕਟਰ ਛੇਤੀ ਕਿਤੇ ਤਾਂ ਆਪਣਾ ਗਰਮ ਹੁੰਦਾ ਹੀ ਨਹੀਂ ਹੈਗਾ।
ਵੀਰੇ ਕਦੇ ਵੀ ਟਰੈਕਟਰ ਗਰਮ ਨਹੀਂ ਹੁੰਦਾ, ਉਹਨੂੰ ਜਿੰਨਾ ਮਰਜ਼ੀ ਵਾਹੀ ਜਾਓ, ਜਾਲੀ ਝਾੜ ਕੇ ਰੱਖੋ, ਇਹ ਕਦੇ ਨਹੀਂ ਗਰਮ ਹੁੰਦਾ, ਕਦੇ ਵੀ ਸੂਈ ਚੱਕਦਾ ਹੀ ਨਹੀਂ ਇਹ।
ਠੀਕ ਹੈ।
ਜਦੋਂ ਆਪਾਂ ਇਹਦੀ ਜਾਲੀ ਨਾ ਝਾੜੀ, ਆਪਾਂ ਆਪਦੇ ਆਪ ਦੇਖ ਕੇ ਵੀ, ਆਪਾਂ ਦੇਖ ਵੀ ਲਈ ਕਹਿੰਦੇ ਗਰਮ ਕਰ ਦੋ, ਨਹੀਂ, ਪਰ ਇਹਦੀ ਜਾਲੀ ਝਾੜੋ, ਜਾਲੀ ਜ਼ਰੂਰੀ ਹੈ, ਉਹਨੂੰ ਝਾੜ ਕੇ ਫਿਰ ਗਰਮ ਕਰੋ, ਟਰੈਕਟਰ ਹੁੰਦਾ ਕਿ ਨਹੀਂ ਹੁੰਦਾ?
ਹੂੰ ਹੂੰ ਠੀਕ ਹੈ।
ਹੁਣ ਕਦੇ ਵੀ ਨਹੀਂ ਹੁੰਦਾ ਬਾਈ, ਜਿੰਨਾ ਮਰਜ਼ੀ ਲੋਡ ਪਾਈ ਜਾ ਟਰੈਕਟਰ ਗਰਮ ਨਹੀਂ ਹੁੰਦਾ।
ਜਿੰਨਾ ਮਰਜ਼ੀ ਲੋਡ ਪਾਈਏ ਆਪਾਂ।
ਵੀਰੇ ਕੰਪਨੀ ਆਪਣੇ ਤੋਂ ਬਹੁਤ ਜ਼ਿਆਦਾ ਸਿਆਣੀ ਹੁੰਦੀ ਹੈ। ਕਿਵੇਂ?
ਹੂੰ
ਕਿਉਂਕਿ ਯਾਰ ਵੀਰੇ ਇਹਨੂੰ ਪਹਿਲਾਂ ਹੀ ਕੰਪਨੀ ਆਪਣੇ ਤੋਂ, ਜੇ ਆਪਣੇ ਕੋਲੇ ਇੰਨਾ ਹੀ ਇਹ ਕੱਚਾ ਕੰਪਨੀ ਭੇਜਦੇ, ਫਿਰ ਤਾਂ ਰੋਜ਼ ਕੰਪਨੀ ਟਰੈਕਟਰ ਵਾਪਸ ਜਾਈ ਜਾਇਆ ਕਰਨ ਗਰਮ ਹੋ ਹੋ ਕੇ।
ਹੂੰ
ਕੰਪਨੀ ਇਹਨੂੰ ਆਪਣੇ ਤੋਂ ਕਈ ਗੁਣਾ ਇਹਦੀ ਤਾਕਤ ਖਤਮ ਕਰਕੇ ਆਪਣੇ ਕੋਲੇ ਭੇਜਦੀ ਹੈ ਵੀ ਇਹ ਇੰਨਾ ਕੁ ਜ਼ਿਮੀਂਦਾਰ ਇਹਨੂੰ ਕਰ ਸਕਦੇ ਆ, ਪਰ ਜਦੋਂ ਆਪਾਂ ਤਾਂ ਕੰਪਨੀ ਤੋਂ ਬਹੁਤ ਜ਼ਿਆਦਾ ਕਰ ਦਿੰਦੇ ਇਹਨੂੰ ਮੂਹਰੇ ਅਖਬਾਰ ਲਾ ਕੇ।
ਠੀਕ ਹੈ। ਕੰਪਨੀ ਯਾਨੀ ਕਿ ਇਹਨੂੰ ਟੈਸਟ ਕਰਦੀ ਹੈ ਇੰਜਨ ਨੂੰ ਗਰਮ ਕਰਕੇ ਇੱਕ ਸ਼ਮਤਾ ਦੇਖਦੀ ਹੈ ਕਿ ਇੱਥੋਂ ਤੱਕ ਗਰਮ ਹੋਊ ਇੰਜਨ ਲਾਸਟ ਤੱਕ।
ਆਪਣੇ ਲੋਡ ਦੇ ਮੁਤਾਬਕ ਉਹ ਬਹੁਤ ਲੋਡ ਪਾਉਂਦੇ ਆ ਤੇ ਜ਼ਿਆਦੇ ਫਿਰ ਆਪਣੇ ਕੋਲੇ ਆਉਂਦਾ ਇਹ।
ਠੀਕ ਹੈ। ਪਰ ਆਪਾਂ ਕੀ ਕਰਦੇ ਹਾਂ, ਆਪਾਂ ਸਾਹ ਬੰਦ ਕਰਕੇ ਜ਼ਿਆਦਾ ਗਰਮ ਕਰ ਦਿੰਦੇ ਹਾਂ ਉੱਪਰੋਂ।
ਜ਼ਿਆਦਾ ਗਰਮ ਆਪਾਂ ਤਾਂ ਲਾਲ ਹੀ ਕਰ ਦਿੰਦੇ ਆ, ਲਾਲ ਕਰਤਾ ਵੀ ਜੀ ਖਤਮ ਹੈ ਇਹ।
ਠੀਕ ਹੈ,
ਕੰਪਨੀ ਵੀ ਇਹਨੂੰ ਐਂ ਗਰਮ ਕਰਦੀ ਹੈ, ਬਿਨਾਂ ਕੁਛ ਲਾਏ ਕਰੇ ਤੋਂ ਸਿੱਧਾ ਸਾਦਾ ਗਰਮ ਕਰਦੀ ਹੈ ਇਹਨੂੰ, ਲੋਡ ਪਾ ਕੇ ਕਰਦੇ ਨੇ।
ਠੀਕ ਹੈ। ਉਹ ਲੋਡ ਪਾ ਕੇ ਕਰਦੇ ਆ ਯਾਨੀ ਕਿ। ਤਾਂ ਕਰਕੇ ਵੀਰੇ ਜੋ ਵੀ ਟਰੈਕਟਰ ਰਵਾਂ ਕਰਨਾ ਨਾ, ਆਪਾਂ ਲੋਡ ਪਾ ਕੇ ਕਰਨਾ ਚਾਹੀਦਾ, ਇਹ ਅਖਬਾਰ ਲਾ ਕੇ ਨਹੀਂ, ਕਿਉਂਕਿ ਕਿਸੇ ਵੀ ਚੀਜ਼ ਦਾ ਆਪਾਂ ਜੋ ਸਾਹ ਹੀ ਬੰਦ ਕਰ ਦਾਂਗੇ ਤਾਂ ਉਹ ਚੀਜ਼ ਨੇ ਗਰਮ ਹੋਣੀ ਹੀ ਆਟੋਮੈਟਿਕ। ਤੇ ਬਾਕੀ ਬਾਈ ਨੂੰ ਹਨਾ ਬਹੁਤ ਟਾਈਮ ਦਾ ਐਕਸਪੀਰੀਅੰਸ ਆ, ਘੱਟੋ ਘੱਟ 25-26 ਸਾਲ ਹੋ ਗਏ ਬਾਈ ਨੂੰ ਮਸ਼ੀਨਾਂ ਚਲਾਉਂਦਿਆਂ ਨੂੰ ਤੇ ਟਰੈਕਟਰ ਚਲਾਉਂਦਿਆਂ ਨੂੰ, ਹਨਾ ਬਾਈ ਜੀ? ਕਦੇ ਐ ਤੁਸੀਂ ਟਰੈਕਟਰ ਕਦੇ ਗਰਮ ਕੀਤਾ ਆਪਦੀ ਜ਼ਿੰਦਗੀ ਦੇ ਵਿੱਚ?
ਵੀਰੇ ਕਦੇ ਵੀ ਨਹੀਂ ਕੀਤਾ ਵੀਰੇ ਯਾਰ, ਕਦੇ ਵੀ। ਕਈ ਹੋਰ ਵੀ ਇਸ ਤਰ੍ਹਾਂ ਸਾਹਮਣੇ ਆਏ ਨੇ ਹਨਾ ਯਾਰ, ਉਹ ਵੀ ਆਪਾਂ ਇਹ ਚੀਜ਼ ਦੱਸੀ ਹੈ ਕਿ ਯਾਰ ਤੁਸੀਂ, ਇੱਕ ਮੇਰੇ ਦੇਖਣ ਚ ਕੇਸ ਹੋਰ ਵੀ ਹੋਇਆ ਸੀ ਵੀਰੇ, ਉਹ ਆਪਣੇ ਪਿੰਡ ਦਾ ਹੀ ਟਰੈਕਟਰ ਸੀ, ਉਹ ਗਰਮ ਹੋ ਗਿਆ ਤਾਂ ਇੰਜਨ ਕਰਵਾਉਣਾ ਪੈ ਗਿਆ।
ਹੂੰ
ਅਗਲੇ ਸੀਜ਼ਨ ਹੀ ਤੂੜੀ ਵਾਲੀ ਤੇ ਲਾਇਆ ਸੀ ਉਹਨਾਂ ਨੇ, ਗਰਮ ਕਰਤਾ, ਉਹਦਾ ਇੰਜਨ ਹੋ ਗਿਆ।
ਠੀਕ ਹੈ। ਉਹ ਵੀ ਹੈ ਨਾ ਆਪਣੇ ਇਹਦੇ ਨਾਲ ਦਾ ਹੀ ਫਾਰਮ 60 ਸੀ।
ਉਹ ਵੀ ਫਾਰਮ 60 ਹੀ ਸੀਗਾ,
ਠੀਕ ਹੈ। ਉਹ ਗਰਮ ਕੀਤਾ ਸੀ ਉਹਨਾਂ ਨੇ, ਫਿਰ ਅਗਲੇ ਸਾਲ ਇੰਜਨ ਹੀ ਕਰਾਉਣਾ ਪੈ ਗਿਆ।
ਅਗਲੇ ਸਾਲ ਇੰਜਨ ਕਰਾਉਣਾ ਪਿਆ ਉਹਦਾ। ਤੇ ਇਹ ਵੀ ਤੁਸੀਂ ਹੁਣ ਗਰਮ ਕਰਤਾ, ਹੁਣ ਇਹ ਕੀ ਪਤਾ ਸਾਲ ਚੱਲੇ 2 ਸਾਲ ਚੱਲੇ ਬਈ, ਇਹ ਵੀ ਇੰਜਨ ਤੁਹਾਡਾ ਖਤਮ ਹੈ, ਵੀ ਗਰਮ ਹੀ ਗਰਮ ਹੀ ਹੋ ਗਿਆ ਜਦੋਂ ਯਾਰ ਤੁਹਾਡਾ ਇੰਜਨ ਖਤਮ ਹੈ ਇਹ।
ਠੀਕ ਹੈ, ਠੀਕ ਹੈ, ਹਾਂਜੀ ਬਾਈ ਜੀ, ਹੁਣ ਅਸੀਂ ਦੱਸਣਾ ਚਾਹੁੰਦੇ ਆ ਕਿ ਇਹ ਸਾਡਾ ਸਿਰਫ ਇੱਕ ਮੋਟਿਵ ਸੀ ਹਨਾ ਕਿ Video ਬਣਾਉਣ ਦਾ, ਕਿ ਆਪਾਂ ਦੱਸੀਏ ਕਿ ਆਪਾਂ ਨੂੰ ਕਦੇ ਵੀ ਅਖਬਾਰ ਲਾ ਕੇ ਗਰਮ ਨਹੀਂ ਕਰਨਾ ਚਾਹੀਦਾ ਟਰੈਕਟਰ। ਤੇ ਅਸੀਂ ਵੀ ਨਹੀਂ ਕੀਤਾ, ਅਸੀਂ ਸਿਰਫ Video ਬਣਾਉਣ ਵਾਸਤੇ ਇੱਕ ਵਾਰੀ ਅਖਬਾਰ ਲਾਇਆ ਸੀ ਤੇ ਵੈਸੇ ਗਰਮ ਨਹੀਂ ਕੀਤਾ ਹੈਗਾ ਟਰੈਕਟਰ। ਦੱਸ ਦਈਏ, ਇਹ ਕੰਮ ਕਦੇ ਵੀ ਨਹੀਂ ਆਪਾਂ ਨੂੰ ਕਰਨਾ ਚਾਹੀਦਾ। ਕਈ ਹੁੰਦੇ ਆ ਪਿੰਡਾਂ ਦੇ ਵਿੱਚ ਨਾ ਪੁਰਾਣੀ ਸੋਚ ਵਾਲੇ, ਜਿਹੜੇ ਪਹਿਲਾਂ ਇੰਜਨ ਹੁੰਦੇ ਸੀ ਉਹ ਵੱਖਰੇ ਹੁੰਦੇ ਸੀ, ਠੀਕ ਆ, ਉਹ ਉਦੋਂ ਕੋਈ ਵੱਖਰੀ ਸੋਚ ਹੁੰਦੀ ਸੀ, ਆਪਾਂ ਨੂੰ ਨਹੀਂ ਪਤਾ। ਪਰ ਹੁਣ ਕੰਪਨੀਆਂ ਪੂਰਾ ਲੋਡ ਪਾ ਕੇ ਟੈਸਟ ਕਰਕੇ ਫੇਰ ਹੀ ਦਿੰਦੀਆਂ ਨੇ। ਉਹ ਇੱਕ ਸ਼ਮਤਾ ਚੈੱਕ ਕਰਦੀਆਂ ਇੰਜਨ ਕਿ ਇੱਥੋਂ ਤੱਕ ਗਰਮ ਹੋਊਗਾ, ਤੇ ਆਪਾਂ ਉੱਥੋਂ ਤੱਕ ਗਰਮ ਕਰ ਵੀ ਨਹੀਂ ਸਕਦੇ ਕਿਉਂਕਿ ਉਹ ਲੋਡ ਬਹੁਤ ਜ਼ਿਆਦਾ ਪਾਉਂਦੇ ਆ। ਲੇਕਿਨ ਆਪਾਂ ਅਖਬਾਰ ਲਾ ਕੇ ਜਦੋਂ ਬੰਦ ਕਰ ਦਿੰਦੇ ਆ, ਉਹਦਾ ਖਾਲੀ ਟਰੈਕਟਰ ਦੇ ਮੂਹਰੇ ਅਖਬਾਰ ਲਾ ਕੇ ਬੰਦ ਕਰ ਦਾਂਗੇ, ਉਹਨੇ ਗਰਮ ਹੋ ਜਾਣਾ ਹੈ, ਉਹਦੇ ਨਾਲ ਰਮਾ ਨਹੀਂ ਹੁੰਦਾ, ਇੰਜਨ ਦੀ ਤੁਹਾਡੀ ਲਾਈਫ ਘਟੂਗੀ। ਜੇ ਕਿਤੇ 5 ਸਾਲ ਚੱਲਣਾ ਸੀ ਤਾਂ ਉਹ 2 ਸਾਲ ਹੀ ਚੱਲੂਗਾ ਜੇ ਆਪਾਂ ਉਹਨੂੰ ਆਪ ਗਰਮ ਕਰਦੇ ਹਾਂ। ਹਾਂ, ਇਹਨੂੰ ਲੋਡ ਤੇ ਚਲਾਓ, ਜਿੰਨਾ ਮਰਜ਼ੀ ਚਲਾਓ। ਤਾਂ ਇੱਥੇ ਬਾਈ ਜੀ ਆਪਾਂ ਸਮਾਪਤੀ ਕਰਦੇ ਹਾਂ ਕਿ ਇਹੋ ਜਿਹੇ ਕੰਮ ਨਾ ਕਰਿਆ ਕਰੋ ਮਸ਼ੀਨਰੀ ਨਾਲ, ਕੰਪਨੀ ਵਾਲੇ ਆਪਾਂ ਨਾਲੋਂ ਬਹੁਤ ਜ਼ਿਆਦਾ ਸਿਆਣੇ ਆ। ਠੀਕ ਹੈ ਬਾਈ ਜੀ, ਧੰਨਵਾਦ।